ਆਪਣੇ ਪਿਆਰੇ ਸਰਦਾਰ ਹਰਮੀਤ ਸਿੰਘ ਜੀ ਸੰਧੂ ਤੇ ਵਲਟੋਹਾ ਸਾਹਿਬ ਜਿਹੜੇ ਐਮਪੀ ਦੀ ਇਲੈਕਸ਼ਨ ਲੜ ਰਹੇ ਆ, ਉਹ ਪਹੁੰਚ ਚੁੱਕੇ ਆ। ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਸਾਰੇ ਕੁਰਸੀਆਂ ਤੇ ਬਹਿ ਜਾਓ। ਸਿਰਫ ਆਪਾਂ ਅੱਧਾ ਘੰਟਾ ਲਾਉਣਾ। ਸਿਰਫ ਹਰਮੀਤ ਭਾਈ ਜੀ ਐਮਐਲਏ ਸਾਹਿਬ ਨੇ ਤੇ ਵਲਟੋਹਾ ਸਾਹਿਬ ਨੇ ਹੀ ਤੁਹਾਡੇ ਨਾਲ ਰੂਬਰੂ ਹੋਣਾ ਵਾ। ਇਸ ਕਰਕੇ ਬੇਨਤੀ ਹੈ ਵੀ ਸਾਰੀ ਸੰਗਤ ਬਹਿ ਜਾਓ।
ਵਲਟੋਹਾ ਸਾਹਿਬ, ਕਿਸ ਤਰ੍ਹਾਂ ਦੀ ਚੱਲ ਰਹੀ ਤੁਹਾਡੀ ਚੋਣ ਮੁਹਿੰਮ, ਹਲਕੇ ਦੇ ਲੋਕਾਂ ਦਾ ਕੀ ਰਿਸਪਾਂਸ ਮਿਲ ਰਿਹਾ?
ਆ ਦੇਖਿਆ, ਮੁਰਾਦਪੁਰਾ ਦੇਖਿਆ? ਬਸ ਜਿਸ ਤਰ੍ਹਾਂ ਦਾ ਮੁਰਾਦਪੁਰੇ ਚ ਹੈ, ਇਸ ਤਰ੍ਹਾਂ ਦਾ ਹੀ ਸਾਰੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਹੈ। ਸਵੇਰ ਤੋਂ ਲੱਗੇ ਆ, ਮੇਰੇ ਖਿਆਲ ਰਾਤ ਦੇ 9 ਵੱਜ ਗਏ ਹੋਣੇ। ਹਾਂਜੀ, ਤੇ ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਪਿਆਰ, ਲੋਕਾਂ ਦਾ ਜਜ਼ਬਾ ਆ, ਮੇਰਾ ਖਿਆਲ ਆ ਇੱਕ ਪਾਸੜ ਹੀ ਨਜ਼ਰ ਆਉਂਦਾ ਹੈ। ਠੀਕ ਹੈ ਕਿ ਸੋਸ਼ਲ ਮੀਡੀਆ 'ਚ ਗੱਲਾਂ ਚੱਲਦੀਆਂ ਨੇ, ਸੋਸ਼ਲ ਮੀਡੀਆ ਹਕੀਕਤ ਨਹੀਂ ਹੁੰਦੀ, ਸੋਸ਼ਲ ਮੀਡੀਆ ਤੇ ਗੱਲਾਂ ਹੋਰ ਹੁੰਦੀਆਂ ਨੇ। ਵੋਟਾਂ ਲੋਕਾਂ ਨੇ ਪਾਉਣੀਆਂ ਨੇ, ਲੋਕਾਂ ਨੇ ਦੇਖਣਾ ਕਿ ਸਾਡਾ ਭਲਾ ਕਾਹਦੇ 'ਚ ਹੈ, ਲੋਕਾਂ ਨੇ ਵੇਖਣਾ ਕਿ ਸਾਡੀ ਗੱਲ ਕੌਣ ਉਠਾ ਸਕਦਾ ਹੈ। ਇਸ ਕਰਕੇ ਕਿਉਂਕਿ ਲੋਕ ਮੈਨੂੰ ਜਾਣਦੇ ਆ, ਮੇਰੇ ਕੰਮ ਨੂੰ ਜਾਣਦੇ ਆ ਔਰ ਕਿਸ ਤਰੀਕੇ ਨਾਲ ਮੈਂ ਕੰਮ ਕਰਦਾ, ਕਿਸ ਤਰ੍ਹਾਂ ਲੋਕਾਂ 'ਚ ਵਿਚਰਦਾ, ਕਿਸ ਤਰ੍ਹਾਂ ਦੀ ਮੇਰੀ ਸਾਂਝ ਹੈ ਔਰ ਮੇਰੇ ਸੁਭਾਅ ਬਾਰੇ ਜਾਣਦੇ ਨੇ ਤੇ ਉਹਨਾਂ ਨੂੰ ਆਸ ਹੈ ਕਿ ਸਾਡੀ ਗੱਲ, ਸਾਡੇ ਲੋਕਾਂ ਦੀ ਗੱਲ, ਸਾਡੇ ਦੁੱਖ ਦਰਦ ਦੀ ਗੱਲ ਜਿਹੜੀ ਹੈ ਕਿ ਪਾਰਲੀਮੈਂਟ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਹੀ ਜਿਹੜਾ ਆ ਮੁਨਾਸਬ ਤਰੀਕੇ ਦੇ ਨਾਲ, ਧੜੱਲੇ ਦੇ ਨਾਲ, ਜਜ਼ਬੇ ਦੇ ਨਾਲ ਉਠਾ ਸਕਦਾ ਤੇ ਇਸ ਕਰਕੇ ਜਿਹੜਾ ਹੈ ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ ਸਾਥ ਮਿਲ ਰਿਹਾ।
ਵਲਟੋਹਾ ਸਾਹਿਬ, 2 ਸਾਲਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ? ਪੰਜਾਬ 'ਚ ਨਸ਼ਿਆਂ ਦਾ ਵਾਧਾ, ਦਿਨ ਦਿਹਾੜੇ ਡਕੈਤੀਆਂ, ਗੋਲੀਆਂ ਚੱਲਣਾ, ਤਰਨਤਾਰਨ ਜ਼ਿਲ੍ਹੇ 'ਚ ਥੋੜ੍ਹੇ ਦਿਨ ਪਹਿਲਾਂ ਹੀ ਚੱਲ ਕੇ ਹਟੀ।
ਮੈਂ ਜੀ ਇੱਥੇ ਵੀ ਬੋਲਦਿਆਂ ਹੋਇਆਂ ਇਹੀ ਬੇਨਤੀ ਕੀਤੀ ਹੈ ਕਿ ਠੱਗ ਨਵੇਂ ਤੋਂ ਨਵੇਂ ਆਉਂਦੇ ਜੀ। ਕੋਈ ਪੰਥ ਦੇ ਨਾਂ ਤੇ ਠੱਗੀ ਮਾਰਦਾ ਆ, ਕੋਈ ਪੰਜਾਬ ਦੇ ਨਾਂ ਤੇ ਠੱਗੀ ਮਾਰਦਾ ਆ, ਕੋਈ ਝੂਠੇ ਪ੍ਰਚਾਰ ਕਰ ਕਰਕੇ ਵੱਡੇ ਵੱਡੇ ਸਬਜ਼ ਬਾਗ ਵਿਖਾ ਕੇ ਜਿਹੜਾ ਆ ਉਹ ਠੱਗੀ ਮਾਰਦਾ। ਤੇ ਠੱਗੀ ਜਿਹੜੀ ਆ 2.5 ਸਾਲ ਪਹਿਲੋਂ ਵੱਜੀ ਆ, ਜਿਹੜੇ ਕਹਿੰਦੇ ਸੀ ਕਿ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ, ਅੱਜ 10 ਗੁਣਾ ਨਸ਼ਾ ਵੱਧ ਗਿਆ ਹੈ। ਹਾਂਜੀ, ਕੌਣ ਕਰੂਗਾ? ਹਾਂਜੀ, ਝੂਠ ਕਿਉਂ ਬੋਲਦੇ ਜੇ? ਇਸ ਕਰਕੇ ਜਿਹੜੀ ਆ ਸਰਕਾਰ ਜਿਹੜੀ ਆ ਲੋਕਾਂ ਨੇ ਬਣਾਈ, ਪਹਿਲੋਂ ਕੈਪਟਨ ਦੀ ਬਣਾਈ, ਲੋਕਾਂ ਦੀਆਂ ਚੀਕਾਂ ਵੱਜੀਆਂ, ਭੌਂਕਿਆ, ਬਦਲਾਅ ਵਾਲੇ ਆ ਗਏ, ਝੂਠ ਮਾਰ ਕੇ ਇਹਨਾਂ ਨੇ ਸਰਕਾਰ ਬਣਾ ਲਈ। ਅੱਜ ਲੋਕ ਇਹਨੂੰ ਵੀ ਬਣਾ ਕੇ ਪਛਤਾ ਰਹੇ ਆ, ਪਛਤਾ ਰਹੇ, ਪਰ ਹੁਣ ਕੀਤਾ ਕੁਝ ਨਹੀਂ ਜਾ ਸਕਦਾ, ਝੱਲਣਾ ਪਊਗਾ। ਪਰ ਇਹ ਗੱਲ ਜ਼ਰੂਰ ਹੈ ਕਿ ਲੋਕਾਂ ਦੇ ਭੁਲੇਖੇ ਦੂਰ ਕਰਦੇ ਹੈ ਤੇ ਲੋਕ ਇਹ ਮਹਿਸੂਸ ਕਰਦੇ ਕਿ ਸਾਡਾ ਜੇ ਕੋਈ ਭਲਾ ਕਰਦਾ ਤੇ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ ਹੈ।
ਕੁਲਬੀਰ ਸਿੰਘ ਜੀਰਾ ਕਹਿੰਦਾ ਵਾ ਵੀ ਮੈਂ ਕੱਦ ਦਾ ਛੋਟਾ ਜ਼ਰੂਰ ਆ, ਪਰ ਟਾਵਰ ਜਿਹੜਾ ਮੇਰਾ ਉਹ ਰੇਂਜ ਸਾਰੀ ਫੜਦਾ ਵਾ, ਅਕਾਲੀ ਦਲ ਦਾ ਕੋਈ ਵੀ ਇੱਕ ਵੀ ਉਮੀਦਵਾਰ ਜਿੱਤੂਗਾ ਨਹੀਂ।
ਮੈਂ ਕਿਹਾ ਜੀ, 4 ਤਰੀਕ ਨੂੰ ਸਾਹਮਣੇ ਆ ਹੀ ਜਾਣਾ ਆ, ਕਾਹਨੂੰ ਆਪਾਂ ਲੰਮੀਆਂ ਗੱਲਾਂ ਕਰਨੀਆਂ।
ਮੇਰਾ ਨਾਮ ਸੋਹਣ ਸਿੰਘ, ਮੁਹੱਲਾ ਮੁਰਾਦਪੁਰ ਤੋਂ 10 ਨੰਬਰ ਵਾਰਡ, ਔਰ ਮੈਂ ਅੱਜ ਇੱਥੇ ਜਿੰਨੇ ਵੀ ਇਲਾਕਾ ਨਿਵਾਸੀ ਸਾਰੀ ਸਾਧ ਸੰਗਤ ਪਹੁੰਚੀ ਆ ਸਰਦਾਰ ਹਰਮੀਤ ਸਿੰਘ ਸੰਧੂ ਦੇ ਔਰ ਸਰਦਾਰ ਵਿਰਸਾ ਸਿੰਘ ਵਲਟੋਹਾ ਦੇ, shromniakalidal ਦੇ ਜੋ ਯੋਧੇ ਇੱਥੇ ਕੋ ਪਹੁੰਚੇ ਆ, ਇਹਨਾਂ ਦੇ ਇੱਥੇ ਪਹੁੰਚੇ ਦੇ ਅਸੀਂ ਸਦਾ ਹੀ ਇਹਨਾਂ ਦੇ ਰਿਣੀ ਰਵਾਂਗੇ ਔਰ ਸਾਨੂੰ ਇਹਨਾਂ ਤੋਂ ਬਹੁਤ ਆਸ ਉਮੀਦ ਆ। ਪਹਿਲਾਂ ਵੀ ਇਹਨਾਂ ਨੇ ਮੁਰਾਦਪੁਰ ਹਲਕੇ ਦਾ ਬਹੁਤ ਜ਼ਿਆਦਾ ਵਿਕਾਸ ਕੀਤਾ, ਸੜਕਾਂ, ਗਲੀਆਂ, ਇਸ ਦੇ ਨਾਲ ਨਾਲ ਸ਼ਮਸ਼ਾਨ ਘਾਟ ਦਿੱਤਾ, ਹਸਪੀਟਲ ਦਿੱਤਾ, ਪਾਰਕ ਦਿੱਤੀ, ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਮੁਰਾਦਪੁਰ ਨੂੰ ਦਿੱਤੀਆਂ। ਇਸ ਲਈ ਇਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਵੱਡੇ ਦਿਲ ਦੇ ਨਾਲ ਗਹਿਰਾਈਆਂ ਤੋਂ ਸਵਾਗਤ ਵੀ ਕਰਦੇ ਹਾਂ ਔਰ ਇੱਥੇ ਪਹੁੰਚਣ ਤੇ ਸਦਾ ਹੀ ਇਹਨਾਂ ਦੇ ਹਮੇਸ਼ਾ ਇਹਨਾਂ ਦੇ ਰਿਣੀ ਵੀ ਰਵਾਂਗੇ।